ਹੋਰ ਕੁੜੀਆਂ ਨੇ ਦੋਸ਼ ਲਾਏ, ਉਹਨਾਂ ਦੀ ਅਰਜ਼ੀ ਨਹੀਂ ਲੈ ਰਹੇ ਗੇ, ਉਹਦੇ ਤੇ ਇਨਵੈਸਟੀਗੇਸ਼ਨ ਨਹੀਂ ਕਰ ਰਹੇ ਕਿ ਅਸੀਂ ਫੜ ਕੇ ਫੜਾਇਆ ਵਾ ਤੇ ਸਾਨੂੰ ਉਹ ਪਰਚਾ ਦਰਜ ਸਾਡੇ ਤੇ ਕਿਡਨੈਪਿੰਗ ਦਾ ਕਰਨ ਦਾ ਧਮਕੀਆਂ ਦੇ ਰਹੇ ਆ।
ਤੁਸੀਂ ਸਿੱਖ ਹੋ, ਤੁਸੀਂ ਆਪਣਾ ਫਰਜ਼ ਨਿਭਾ ਰਹੇ ਹੋ, ਪਰ ਸਾਡੀਆਂ ਸਿਰਮੌਰ ਸੰਸਥਾਵਾਂ ਨੇ, ਜਥੇਬੰਦੀਆਂ ਨੇ, ਅੰਮ੍ਰਿਤਪਾਲ ਮਹਿਰੋਂ ਸਿੰਘ ਨੂੰ ਹੀ ਕਿਉਂ ਇਹ ਮਹਿਸੂਸ ਹੁੰਦਾ ਕਿ ਮੈਂ ਗੁਰੂ ਦਾ ਸਿੱਖ ਹਾਂ, ਮੈਂ ਐਕਸ਼ਨ ਲੈਣਾ? ਕਿਉਂਕਿ ਸੰਸਥਾਵਾਂ ਤਾਂ ਹੋਰ ਵੀ ਨੇ, ਸਾਡੇ ਵੱਡੇ ਵੱਡੇ ਦਲ ਨੇ।
ਉਹ ਜਿਹੜੇ ਮੁਕੱਦਰ ਲਿਖੇ ਹੁੰਦੇ ਆ ਵੀ ਅਗਲੇ ਨੇ ਕਿਹਨੇ ਕੀ ਕਰਨਾ, ਤੇਰੇ ਮੁਕੱਦਰਾਂ ਦੇ ਵਿੱਚ ਇੰਟਰਵਿਊ ਨਹੀਂ ਕਰਨਾ ਲਿਖਿਆ ਹੈਗਾ, ਤੂੰ ਪਹਿਲਾਂ ਕੁਛ ਹੋਰ ਕਰਦਾ ਸੀ, ਜਾ ਕੇ ਕੁਛ ਹੋਰ ਕਰੇਂਗਾ। ਇਹ ਸਾਡੇ ਵੀ ਆਈ ਆ ਵੀ ਅੱਜ ਅਸੀਂ ਹੋਰ ਆ, ਕੱਲ੍ਹ ਨੂੰ ਹੋਰ ਆ, ਸਾਡੇ ਤੇ ਵੀ ਦੋਸ਼ ਲੱਗਦੇ ਆ।
ਜੇ ਉਹਨਾਂ ਨੇ ਪਰਚਾ ਰੱਦ ਹੀ ਕਰਨਾ ਹੁੰਦਾ ਫਿਰ ਉਹ ਕਰਦੇ ਕਿਉਂ? ਫਿਰ ਤੁਸੀਂ ਕੀ ਕਾਰਨ ਮੰਨਦੇ ਹੋ ਕਿ ਇਹ ਸਾਰਾ ਬਦਲਾਅ ਕਿਵੇਂ ਆ ਜਾਂਦਾ ਹੈ?
ਅਸਲ ਦੇ ਵਿੱਚ ਪਰਚਾ ਉਹਨਾਂ ਨੇ ਕਰਤਾ, ਫਿਰ ਸਾਨੂੰ ਸੁਨੇਹੇ 20 ਦਿਨ ਕਿਉਂ ਲਾਉਂਦੇ ਨੂੰ ਹੋ ਗਏ ਵੀ ਤੁਹਾਡੇ ਤੇ ਪਰਚਾ ਕਰ ਦਿਆਂਗੇ, ਵੀ ਕੁੜੀ ਦੇ ਅਸੀਂ ਬਿਆਨ ਕਰਾ ਲਾਂਗੇ। ਜਦੋਂ ਇੱਕ ਪਰਚਾ ਦਰਜ ਹੋ ਗਿਆ, ਤੀਜੇ ਦਿਨ ਇੱਕ ਪਰਿਵਾਰ ਸਮੇਤ ਕੁੜੀ SSP ਕੋਲੇ ਜਾਵੇ ਵੀ ਮੇਰੇ ਨਾਲ ਰੇਪ ਹੋਇਆ, ਮੇਰੀ ਦਰਖਾਸਤ ਤੇ ਐਕਸ਼ਨ ਲਓ, ਤੇ SSP ਕਿਉਂ ਜਵਾਬ ਦੇ ਰਿਹਾ? DSP ਕਿਉਂ ਕਹਿ ਰਿਹਾ ਮੈਂ ਨਹੀਂ ਕਰਨਾ? SHO ਕਿਉਂ ਕਹਿ ਰਿਹਾ ਮੈਂ ਨਹੀਂ ਕਰਨਾ? ਇਹਦਾ ਮਤਲਬ ਇਹ ਆ ਵੀ ਬਾਬੇ ਨੇ ਪੈਸੇ ਦੇ ਦਿੱਤੇ।
ਬਾਬਾ ਜੀ ਦੇ ਖਿਲਾਫ ਹੋਰ ਵੀ ਪ੍ਰੂਫ ਨੇ ਤੁਹਾਡੇ ਕੋਲ, ਹੋਰ ਵੀ ਕੇਸ ਸਾਹਮਣੇ ਆਏ ਨੇ?
ਬਾਬੇ ਕੋਲੇ ਪ੍ਰੂਫ, ਬਾਬੇ ਦੇ ਖਿਲਾਫ ਪ੍ਰੂਫ ਤਾਂ ਇਹ ਆ ਵੀ ਬਾਬੇ ਬਾਰੇ ਉਹਨਾਂ ਉਹਦੀ ਦਾਈ ਨੂੰ ਨਹੀਂ ਪਤਾ ਜਿੰਨਾ ਸਾਨੂੰ ਪਤਾ।
ਤੁਸੀਂ ਕੀ ਕਾਰਨ ਮੰਨਦੇ ਹੋ ਕਿ ਕਿਆ ਕੁੜੀ ਵਾਕਈ ਮੁੱਕਰ ਸਕਦੀ ਹੈ? ਕਿਉਂਕਿ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਸਾਡੇ ਕੋਲ ਹਲੇ ਇਸ ਚੀਜ਼ ਦੀ ਕੋਈ ਕਲੈਰਿਟੀ ਨਹੀਂ ਗੀ।
2-3 ਤਰੀਕ ਨੂੰ ਜਾਂ 1-2 ਸਤੰਬਰ ਦੇ ਵਿੱਚ ਪਰਚਾ ਦਰਜ ਹੁੰਦਾ, 4 ਦਿਨਾਂ ਪਿੱਛੋਂ ਕੁੜੀ ਲਾਪਤਾ ਹੋ ਜਾਂਦੀ ਆ, ਸਾਨੂੰ ਬਲੌਕ ਨਹੀਂ ਕੀਤਾ ਗਾ, ਨੰਬਰ ਬੰਦ ਹੋ ਜਾਂਦੇ ਆ।
ਹੁਣ ਤੁਹਾਨੂੰ ਕਿਸ ਤਰੀਕੇ ਦੇ ਨਾਲ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਉਹ ਕਹਿੰਦੇ ਬਾਬਾ ਵੀ ਕਿਡਨੈਪ ਕੀਤਾ ਸੀ ਤੇ ਲੜਕੀ ਵੀ ਕਿਡਨੈਪ ਕੀਤੀ ਸੀ, ਗੁਨਾਹ ਕਰਕੇ ਪਰਚਾ ਦਰਜ ਕੀਤਾ, ਡੇਰੇ ਦੇ ਉੱਤੇ ਡਾਕਾ ਮਾਰਿਆ, ਉੱਥੋਂ 1 ਕਿਲੋ ਅੱਧਾ ਕਿਲੋ ਸੋਨਾ ਤੇ 15 ਲੱਖ ਰੁਪਈਆ ਲੈ ਗਿਆ।
ਡੇਰਾ ਚਰਨਘਾਟ ਦੇ ਮੁਖੀ baba baljinder singh ਨੂੰ ਲੈ ਕੇ ਇੱਕ ਮਸਲਾ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦੇ ਵਿੱਚ ਹੈ। ਇੱਕ ਕੁੜੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਕੋਲ ਮਦਦ ਦੇ ਲਈ ਜਾਂਦੀ ਹੈ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੁਆਰਾ ਐਕਸ਼ਨ ਲਿਆ ਜਾਂਦਾ, FIR ਦਰਜ ਹੁੰਦੀ ਹੈ। ਤਾਂ ਅੱਜ ਅੱਗੇ ਦੀ ਕਾਰਵਾਈ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੁਆਰਾ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਕਾਰਨ ਕੀ ਨੇ, ਕੀ ਲੋੜ ਪੈ ਗਈ ਮੀਡੀਆ ਦੇ ਸਾਹਮਣੇ ਆਉਣ ਦੀ? ਤਾਂ ਸਾਡੇ ਨਾਲ ਮੌਜੂਦ ਨੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਕਾਨਫਰੰਸ ਕੀਤੀ ਹੈ, ਇੱਕ ਪਿਛਲੇ ਕਾਫੀ ਸਮੇਂ ਤੋਂ ਸੋਸ਼ਲ ਮੀਡੀਆ ਤੇ ਤੁਹਾਡਾ ਇੱਕ ਮਸਲਾ ਕਾਫੀ ਚਰਚਾ ਦੇ ਵਿੱਚ ਹੈ, ਤਾਂ ਅੱਜ ਜਿਹੜੀ ਉਸੇ ਮਸਲੇ ਨੂੰ ਲੈ ਕੇ ਕਾਨਫਰੰਸ ਕੀਤੀ ਗਈ ਹੈ, ਇਹਦਾ ਕੀ ਕਾਰਨ ਹੈ?
ਇਹ ਆ ਵੀ ਜਿਹੜਾ jagraon ਉਹਦੇ ਤੇ baba baljinder singh charanghaat ਵਾਲੇ ਤੇ ਰੇਪ ਦਾ ਪਰਚਾ ਹੋਇਆ ਸੀ, ਪੁਲਿਸ ਉਸ ਕੇਸ ਦੇ ਵਿੱਚ ਉਹਨੂੰ ਬਾਬੇ ਨੂੰ ਬਾਹਰ ਕੱਢ ਰਹੀ ਆ।
ਧੱਕੇ ਨਾਲ ਕੱਢ ਰਹੀ ਆ, ਕੁੜੀ ਦੇ ਬਿਆਨ ਮੁਕਰਾ ਰਹੀ ਹੈ, ਬਿਆਨ ਮੁਕਰਾਏ ਹੋ ਸਕਦੇ ਆ। ਹੋਰ ਕੁੜੀਆਂ ਨੇ ਦੋਸ਼ ਲਾਏ, ਉਹਨਾਂ ਦੀ ਅਰਜ਼ੀ ਨਹੀਂ ਲੈ ਰਹੇ ਗੇ, ਉਹ ਉਹਦੇ 'ਤੇ ਇਨਵੈਸਟੀਗੇਸ਼ਨ ਨਹੀਂ ਕਰ ਰਹੇ ਕਿ ਅਸੀਂ ਫੜ ਕੇ ਫੜਾਇਆ ਵਾ ਅਤੇ ਸਾਨੂੰ ਉਹ ਪਰਚਾ ਦਰਜ ਸਾਡੇ 'ਤੇ ਕਿਡਨੈਪਿੰਗ ਦਾ ਕਰਨ ਦਾ ਧਮਕੀਆਂ ਦੇ ਰਹੇ ਆ। ਉਦੋਂ ਬਾਅਦ ਇੱਕ ਪਰਚਾ ਅਸੀਂ ਹੁਣ ਮੋਗੇ ਦੇ ਵਿੱਚ ਕਰਵਾਇਆ ਵਿਆ, ਉਹਨੂੰ ਡਿਸਮਿਸ ਕਰਾਉਣ ਦੇ ਵਿੱਚ ਸਾਨੂੰ ਧਮਕੀਆਂ ਦੇ ਰਹੇ ਆ। ਇਸ ਕਰਕੇ ਕਾਨਫਰੰਸ ਕਰਨੀ ਪਈ ਹੈ ਵੀ ਜੇ ਪੁਲਿਸ ਹੀ ਨਹੀਂ ਸਾਡੀ ਸੁਣ ਰਹੀ ਗੀ, ਸਮਾਜ ਦੀ ਨਹੀਂ ਸੁਣ ਰਹੀ, ਸਾਨੂੰ ਤਾਂ ਉਹਨਾਂ ਤੱਕ ਕੋਈ ਆਸ ਨਹੀਂ ਹੈ, ਅਤੇ ਫਿਰ ਸਾਨੂੰ ਫਿਰ ਆਪਦੇ ਕੰਮ ਕਰ ਲੈਣ ਦਿਓ ਵੀ ਸਾਡੇ ਐਕਸ਼ਨਾਂ 'ਤੇ ਤੁਸੀਂ ਫਿਰ ਮੁੜ ਕੇ ਉਹ ਕਿੰਤੂ ਨਾ ਕਰੋ।
ਬਾਬਾ ਜੀ, ਜਿਹੜੇ ਲੋਕ ਨੇ ਸੋਸ਼ਲ ਮੀਡੀਆ ਤੇ, ਉਹ ਇਹ ਜਿਸ ਸਵਾਲ ਜ਼ਰੂਰ ਖੜਾ ਕਰਦੇ ਨੇ, ਠੀਕ ਹੈ ਤੁਹਾਡੇ ਕੋਲ ਕੋਈ ਕੁੜੀ ਮਦਦ ਦੇ ਲਈ ਆਉਂਦੀ ਹੈ, ਤੁਸੀਂ ਐਕਸ਼ਨ ਲਿਆ, ਸਿੱਖਾਂ ਦਾ ਧਰਮ ਵੀ ਇਹੀ ਹੈ ਕਿਸੇ ਦੀ ਮਦਦ ਕਰਨਾ, ਪਰ ਤੁਹਾਡੇ ਕੋਲ ਹੋਰ ਵੀ ਕਈ ਆਪਸ਼ਨਾਂ ਨੇ ਜੋ ਅੱਜ ਦੇ ਟਾਈਮ 'ਚ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਸਕਦੇ ਸੀਗੇ, ਜਾ ਕੇ ਗੱਲਬਾਤ ਕਰ ਸਕਦੇ ਸੀਗੇ, ਉਸ ਤੋਂ ਬਾਅਦ ਐਕਸ਼ਨ ਲੈ ਸਕਦੇ ਸੀਗੇ, ਜਾਂ ਫਿਰ ਤੁਸੀਂ ਕਾਨੂੰਨ ਦੇ ਕੋਲ ਵੀ ਜਾ ਸਕਦੇ ਸੀਗੇ। ਤੁਸੀਂ ਬਾਅਦ ਦੇ ਵਿੱਚ FIR ਲਗਾਈ, ਜਦੋਂ ਤੁਹਾਨੂੰ ਗੱਲ ਪਤਾ ਲੱਗਦੀ ਹੈ ਤੁਸੀਂ ਉਦੋਂ ਕਿਉਂ ਨਹੀਂ ਪੁਲਿਸ ਦੇ ਕੋਲ ਗਏ, ਪਹਿਲਾਂ ਤੁਸੀਂ ਐਕਸ਼ਨ ਕਿਉਂ ਲਿਆ?
ਪਹਿਲੋਂ ਤਾਂ ਵੈਰੀਫਾਈ ਕਰਨਾ ਆਪਣਾ ਫਰਜ਼ ਆ ਨਾ। ਜੇ ਕਿਸੇ ਦੀ ਸ਼ਿਕਾਇਤ ਆਪਣੇ ਕੋਲ ਕੋਈ ਕਰ ਗਿਆ ਵੀ ਸਾਡੇ ਨਾਲ ਰੇਪ ਹੋਇਆ, ਅਤੇ ਆਪਾਂ ਐਵੇਂ ਉਹਦੇ 'ਤੇ ਦਰਖਾਸਤਾਂ ਦੇਈ ਫਿਰੀਏ, ਕੀ ਪਤਾ ਨਾ ਹੋਇਆ ਹੋਵੇ। ਉਹਨੇ ਮੰਨਿਆ ਵੀ ਹੋਇਆ ਵਾ, ਅਤੇ ਫਿਰ ਕੁਛ ਗੱਲਾਂ ਇੱਦਾਂ ਦੀਆਂ ਸਿਧਾਂਤਾਂ ਨੂੰ ਲੈ ਕੇ ਹੋਈਆਂ ਵੀ ਸਾਨੂੰ ਤੇ ਛਿੱਤਰ ਮਾਰਨਾ ਪੈ ਗਿਆ, ਅਤੇ ਫਿਰ ਪੁਲਿਸ ਕੋਲੇ ਲਿਜਾਣ ਵਾਲੇ ਵੀ ਤਾਂ ਅਸੀਂ ਹੀ ਆ, ਪਰਚਾ ਕਰਾਉਣ ਵਾਲੇ ਵੀ ਤਾਂ ਆਪਾਂ ਹੀ ਆ। ਅਤੇ ਰਹੀ ਗੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ, ਜੇ ਉਹਨਾਂ ਨੇ ਕਿਸੇ 'ਤੇ ਰੇਪ ਦਾ ਪਰਚਾ ਕਰਵਾਇਆ ਤਾਂ ਸਾਨੂੰ ਦੱਸੋ, ਉਹਨਾਂ ਕੋਲੇ ਲੈ ਜਾਂਦੇ। ਜਦੋਂ ਸਾਨੂੰ ਸਾਡੀ ਉਮਰ 30 ਸਾਲ ਆ, ਅਸੀਂ ਆਪਦੇ 30 ਸਾਲ ਦੇ ਵਿੱਚ ਮੰਨ ਲਓ 10 ਸਾਲ ਤੱਕ ਕੋਈ ਸੁਰਤ ਨਹੀਂ ਅਤੇ 20 ਸਾਲ ਲਾ ਲਈਏ, 2000 ਸਨ ਤੋਂ ਲੈ ਕੇ 2024 ਤੱਕ ਜੇ ਅਕਾਲ ਤਖਤ ਸਾਹਿਬ ਤੋਂ ਕੋਈ FIR launch ਹੋਈ ਹੈ ਤਾਂ ਦੱਸੋ।
ਬਾਬਾ ਜੀ, ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਵੱਡੇ ਇਲਜ਼ਾਮ ਲਾ ਰਹੇ ਹੋ ਕਿ ਉਹ ਪਰਚਾ ਰੱਦ ਕਰਨ ਨੂੰ ਫਿਰਦੇ ਨੇ। ਜੇ ਉਹਨਾਂ ਨੇ ਪਰਚਾ ਰੱਦ ਹੀ ਕਰਨਾ ਹੁੰਦਾ ਫਿਰ ਉਹ ਕਰਦੇ ਕਿਉਂ? ਫਿਰ ਤੁਸੀਂ ਕੀ ਕਾਰਨ ਮੰਨਦੇ ਹੋ ਕਿ ਇਹ ਸਾਰਾ ਬਦਲਾਅ ਕਿਵੇਂ ਆ ਜਾਂਦਾ ਹੈ?
ਅਸਲ ਦੇ ਵਿੱਚ ਪਰਚਾ ਉਹਨਾਂ ਨੇ ਕਰਤਾ, ਫਿਰ ਸਾਨੂੰ ਸੁਨੇਹੇ 20 ਦਿਨ ਕਿਉਂ ਲਾਉਂਦਿਆਂ ਨੂੰ ਹੋ ਗਏ ਵੀ ਤੁਹਾਡੇ 'ਤੇ ਪਰਚਾ ਕਰ ਦਿਆਂਗੇ, ਵੀ ਕੁੜੀ ਦੇ ਅਸੀਂ ਬਿਆਨ ਮੁਕਰਾ ਲਾਂਗੇ। ਜਦੋਂ ਇੱਕ ਪਰਚਾ ਦਰਜ ਹੋ ਗਿਆ, ਤੀਜੇ ਦਿਨ ਇੱਕ ਪਰਿਵਾਰ ਸਮੇਤ ਕੁੜੀ SSP ਕੋਲੇ ਜਾਵੇ ਵੀ ਮੇਰੇ ਨਾਲ ਰੇਪ ਹੋਇਆ, ਮੇਰੀ ਦਰਖਾਸਤ 'ਤੇ ਐਕਸ਼ਨ ਲਓ, ਅਤੇ SSP ਕਿਉਂ ਜਵਾਬ ਦੇ ਰਿਹਾ ਮੈਂ ਨਹੀਂ ਕਰਨਾ? DSP ਕਿਉਂ ਕਹਿ ਰਿਹਾ ਮੈਂ ਨਹੀਂ ਕਰਨਾ? SHO ਕਿਉਂ ਕਹਿ ਰਿਹਾ ਮੈਂ ਨਹੀਂ ਕਰਨਾ? ਇਹਦਾ ਮਤਲਬ ਇਹ ਆ ਵੀ ਬਾਬੇ ਨੇ ਪੈਸੇ ਦੇ ਤੇ। ਤੁਸੀਂ ਕਿਉਂ ਨਹੀਂ ਸੁਣ ਰਹੇ ਗੇ? ਕਾਨੂੰਨ ਬਣੇ ਆ, ਲੋਕਾਂ ਦੀ ਮਦਦ ਲਈ ਬਣੇ ਆ। ਹੁਣ ਮੈਨੂੰ ਖਤਰਾ ਵੀ ਪੁਲਿਸ ਮੇਰੇ 'ਤੇ ਪਰਚਾ ਕਰਨਾ ਚਾਹੁੰਦੀ ਆ, ਮੈਂ ਪਰਿਵਾਰ ਨਾਲ ਨਹੀਂ ਜਾ ਸਕਦਾ, ਅਤੇ ਜੇ ਮੈਂ ਪਰਿਵਾਰ ਭੇਜਤਾ ਤਾਂ ਪੁਲਿਸ ਉਹਨਾਂ ਦੀ ਸੁਣਵਾਈ ਕਿਉਂ ਨਹੀਂ ਕਰ ਰਹੀ? ਪੁਲਿਸ ਉਹਨਾਂ ਨੂੰ ਪ੍ਰੂਫ ਮੰਗੇ, ਪੁਲਿਸ ਦਾ ਮੈਡੀਕਲ ਕਰਾਵੇ, ਜੇ ਹੋਇਆ ਵਾ ਤੇ ਪਰਚਾ ਦਰਜ ਕਰਕੇ ਬਾਬੇ ਨੂੰ ਫਿਰ ਲਿਆ ਕੇ ਉਹਨਾਂ ਨੂੰ ਇੰਟਰੋਗੇਟ ਕਰਨ। ਅਤੇ ਉਹ ਤਾਂ ਪਹਿਲੋਂ ਵਾਲੇ ਕੇਸ 'ਚੋਂ ਕੱਢਣ ਨੂੰ ਫਿਰਦੇ, ਇਸ ਕਰਕੇ ਫਿਰ ਸਾਨੂੰ ਆਹ ਕੁਛ ਕਰਨਾ ਪੈ ਰਿਹਾ।
ਬਾਬਾ ਜੀ, ਤੁਹਾਡੇ ਕੋਲ ਇਸ ਚੀਜ਼ ਦੇ ਪ੍ਰੂਫ ਹੈਗੇ ਨੇ ਵੀ ਪੁਲਿਸ ਉਹ ਬਾਬਾ ਜੀ ਨੂੰ ਬਾਹਰ ਕੱਢਣ ਨੂੰ ਫਿਰਦੀ ਹੈ ਜਾਂ ਸਾਰੀ ਗੱਲਾਂ ਬਾਤਾਂ? ਕਿਉਂਕਿ ਤੁਹਾਨੂੰ ਇੱਕ ਫੋਨ ਕਾਲ ਆਉਂਦੀ ਹੈ ਜੋ ਤੁਸੀਂ ਕਾਨਫਰੰਸ ਦੇ ਵਿੱਚ ਵੀ ਸੁਣਾਉਂਦੇ ਹੋ, ਇੱਕ ਫੋਨ ਕਾਲ ਦੇ ਬਿਹਾਫ 'ਤੇ ਆਪਾਂ ਕਿਵੇਂ ਜੱਜ ਕਰ ਲਈਏ ਕਿ ਉਹ ਸੱਚ ਕਹਿ ਰਿਹਾ ਝੂਠ ਕਹਿ ਰਿਹਾ?
ਸਾਡੇ ਕੋਲ ਉਹਨਾਂ ਦੇ ਸਾਥੀਆਂ ਦੀਆਂ ਵੀ ਕਾਲ ਰਿਕਾਰਡਿੰਗਾਂ ਜਿਹੜੀਆਂ ਅਸੀਂ ਪੇਸ਼ ਨਹੀਂ ਕੀਤੀਆਂ, ਉਹਨਾਂ ਦਾ ਵੀ ਕੋਈ ਰੁਤਬਾ, ਅਸੀਂ ਨਹੀਂ ਚਾਹੁੰਦੇ ਇੱਕ ਇੱਦਾਂ ਦੀ ਗੱਲ ਪਿੱਛੇ ਉਹਨਾਂ ਨੂੰ ਕੋਈ ਗੱਲਬਾਤ ਹੋਵੇ, ਅਤੇ ਜੇ ਲੋੜ ਪਈ ਤਾਂ ਅਸੀਂ ਉਹ ਵੀ ਚਲਾ ਦਿਆਂਗੇ।
ਸਮਝ ਗਏ ਤੁਸੀਂ? ਇਹ ਇੱਦਾਂ ਦੀਆਂ ਗੱਲਾਂ ਬਾਤਾਂ ਨਹੀਂ ਹੈਗੀਆਂ ਬਾਈ, ਜੋ ਕੁਛ ਕਰਨਾ ਆਪਾਂ ਪੱਕੇ ਪੈਰੀ ਹੀ ਕਰਾਂਗੇ।
ਬਾਬਾ ਜੀ, ਜਿਵੇਂ ਕੁੜੀ ਕੌਰ ਦੀ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਕੀ ਕਾਰਨ ਮੰਨਦੇ ਹੋ ਕਿ ਕਿਆ ਕੁੜੀ ਵਾਕਈ ਮੁੱਕਰ ਸਕਦੀ ਹੈ? ਕਿਉਂਕਿ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਸਾਡੇ ਕੋਲ ਹਲੇ ਇਸ ਚੀਜ਼ ਦੀ ਕੋਈ ਕਲੈਰਿਟੀ ਨਹੀਂ ਗੀ।
2-3 ਤਰੀਕ ਨੂੰ ਜਾਂ 1-2 ਸਤੰਬਰ ਦੇ ਵਿੱਚ ਪਰਚਾ ਦਰਜ ਹੁੰਦਾ, 4 ਦਿਨਾਂ ਪਿੱਛੋਂ ਕੁੜੀ ਲਾਪਤਾ ਹੋ ਜਾਂਦੀ ਆ। ਸਾਨੂੰ ਬਲੋਕ ਨਹੀਂ ਕੀਤਾ ਗਾ, ਨੰਬਰ ਬੰਦ ਹੋ ਜਾਂਦੇ ਆ। ਇੱਕ ਨੰਬਰ ਤੋਂ ਬਲੋਕ ਕੀਤਾ ਵਾ, ਨਾ ਫੋਨ ਕੁੜੀ ਦਾ ਆਇਆ ਨਾ ਅਸੀਂ ਕੀਤਾ ਵਾ, ਅਸੀਂ ਲਾਉਂਦੇ ਹਾਂ, ਚੱਕਦੇ ਨਹੀਂ, ਲੱਗਦਾ ਨੀਗਾ, ਉਹਦਾ ਆਉਂਦਾ ਨੀਗਾ, ਘਰੇ ਮਿਲ ਨਹੀਂ ਰਹੀਗੀ। ਪਤਾ ਕਰਨ ਜਾਂਦੇ ਹਾਂ, ਪੁਲਿਸ ਫੜ ਰਹੀ ਆ। ਅਸੀਂ ਕਿਵੇਂ ਕਲੀਅਰ ਕਰਾਂਗੇ? ਫਿਰ ਇਹੀ ਕਰਾਂਗੇ, ਉਹਨਾਂ 'ਤੇ ਭਾਈ ਜ਼ੋਰ ਪਿਆ ਪਿਆ।
ਬਾਬਾ ਜੀ, ਤੁਸੀਂ ਕੁੜੀ ਦੇ ਤੱਕ ਪਹੁੰਚਣ ਦਾ ਕੋਈ ਹੋਰ ਜਰੀਆ ਅਪਣਾਇਆ ਕਿ ਸਿਰਫ ਕਾਲ ਹੀ ਕੀਤੇ? ਕਿਉਂਕਿ ਰਿਸ਼ਤੇਦਾਰ ਹੁੰਦੇ ਨੇ, ਭਾਈ ਭੈਣ ਭਰਾ, ਫੈਮਿਲੀ ਹੁੰਦੀ ਹੈ।
ਜਦੋਂ ਪਰਚਾ ਦਰਜ ਹੁੰਦਾ, ਕੁੜੀ ਵਾਲੇ ਪਾਸਿਓਂ ਵਕੀਲ ਪੇਸ਼ ਹੁੰਦਾ, ਉਹ ਵਕੀਲ ਨੂੰ ਮੈਂ ਨੰਬਰ ਦਿੰਦਾ, ਵਕੀਲ SHO ਨੂੰ ਫੋਨ ਲਾ ਕੇ ਕਹਿੰਦਾ FIR number ਦਿਓ, ਪੁਲਿਸ ਜਵਾਬ ਦਿੰਦੀ ਵੀ FIR number ਨਹੀਂ ਦੇਣਾ ਗਾ। ਅਤੇ ਜਿਹੜੀ ਪੁਲਿਸ FIR number ਦੂਜੇ ਦਿਨ ਦੇਣੋਂ ਮੁੱਕਰ ਰਹੀ ਆ, ਅਤੇ ਉਹ ਫਿਰ ਕੁੜੀ ਕਿੱਥੇ ਲੱਭਣ ਦੇ ਵਿੱਚ ਮਦਦ ਕਰਾ ਦੂਗੀ?
ਹੁਣ ਤੁਹਾਨੂੰ ਕਿਸ ਤਰੀਕੇ ਦੇ ਨਾਲ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਉਹ ਕਹਿੰਦੇ ਬਾਬਾ ਵੀ ਕਿਡਨੈਪ ਕੀਤਾ ਸੀ ਅਤੇ ਲੜਕੀ ਵੀ ਕਿਡਨੈਪ ਕੀਤੀ ਸੀ, ਗੁਨਾਹ ਕਰਕੇ ਪਰਚਾ ਦਰਜ ਕੀਤਾ, ਡੇਰੇ ਦੇ ਉੱਤੇ ਡਾਕਾ ਮਾਰਿਆ, ਉੱਥੋਂ 1 ਕਿੱਲੋ ਅੱਧਾ ਕਿੱਲੋ ਸੋਨਾ ਅਤੇ 15 ਲੱਖ ਰੁਪਈਆ ਲੈ ਗਿਆ। ਉਹ ਗੱਲਾਂ ਸਾਰੀਆਂ ਝੂਠੀਆਂ। ਬਾਬਾ ਸਾਡੇ ਕੋਲੇ ਆਇਆ ਸੀ, ਅਸੀਂ ਉਹਨੂੰ ਕੁੱਟਿਆ, ਇਹ ਗੱਲ ਸੱਚੀ ਆ। DVR ਤੇ ਬਾਬੇ ਦੇ ਫੋਨ ਸਾਡੇ ਕੋਲੇ ਸੀ, ਫੋਨ ਦਿੱਤੇ, ਜਿਹਦੇ DVR ਦੇਣੇ ਸੀ, ਸਾਨੂੰ ਇਹਨਾਂ ਨੇ ਧਮਕੀ ਦਿੱਤੀ ਪਰਚਾ ਦਰਜ ਕਰਨਾ। ਅਸੀਂ ਕਿਹਾ ਇਹਨੂੰ ਦੇਣੇ ਕਾਹਦੇ ਤੇ ਜਿਹੜਾ ਵੀਡੀਓ ਹੈਗੀਆਂ ਕੱਢ ਲਓ, ਬਾਕੀ ਸੱਟ ਦਿਓ। ਅਸੀਂ ਵੀਡੀਓ ਕੱਢ ਕੇ DVR ਨਹਿਰ 'ਚ ਸੁੱਟ ਤਾ।
ਕਿਸੇ ਤਰ੍ਹਾਂ ਦੀ ਡਿਮਾਂਡ ਵੀ ਕੀਤੀ ਜਾ ਰਹੀ ਹੈ ਜਾਂ ਤੁਹਾਨੂੰ ਕਿਸੇ ਤਰ੍ਹਾਂ ਦਾ ਲਾਲਚ ਦਿੱਤਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਤੁਸੀਂ ਪਿੱਛੇ ਹਟ ਜਾਓ, ਅਸੀਂ ਤੁਹਾਨੂੰ ਇਹ ਦੇ ਦਾਂਗੇ, ਜਾਂ ਫਿਰ ਤੁਹਾਡੇ ਉੱਤੇ ਜਿਹੜੀ ਗੱਲਬਾਤ ਪਰਚੇ ਦੀ ਚੱਲ ਰਹੀ ਹੈ?
ਪਰਚਾ ਹੀ ਦੇਣਾ, ਉਹ ਕਹਿੰਦੇ 2 ਕਿਡਨੈਪਿੰਗ ਦੇ ਦੇਣੇ ਆ, ਇੱਕ ਕੁੱਟ ਮਾਰ ਦਾ ਦੇਣਾ, ਇੱਕ ਚੋਰੀ ਦਾ ਦੇਣਾ। ਹੋ ਸਕਦਾ ਨਸ਼ਾ ਪੱਤਾ ਵੀ ਪਾ ਦੇਣ, ਕੋਈ ਇਹੋ ਜਿਹੀ ਵੱਡੀ ਗੱਲ ਨਹੀਂ ਹੈਗੀ। ਪਿੱਛੇ ਜੇ ਹੁਣ ਇੱਕ ਹੋਰ ਗੱਲਬਾਤ ਕਰ ਰਹੇ ਹੋ, ਕਿਤੇ ਧਮਕੀ ਦਿੱਤੀ ਹੈ ਕਿਸੇ ਨੂੰ, ਉਹ ਵੀ ਅੰਮ੍ਰਿਤ ਨੇ ਦਿੱਤੀ ਹੈ ਅਤੇ ਉਹਦੇ ਪਰਚਾ ਕਰਨਾ, ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਆ।
ਬਾਬਾ ਜੀ ਦੇ ਖਿਲਾਫ ਹੋਰ ਵੀ ਪ੍ਰੂਫ ਨੇ ਤੁਹਾਡੇ ਕੋਲ, ਹੋਰ ਵੀ ਕੇਸ ਸਾਹਮਣੇ ਆਏ ਨੇ?
ਬਾਬੇ ਕੋਲੇ ਪ੍ਰੂਫ, ਬਾਬੇ ਦੇ ਖਿਲਾਫ ਪ੍ਰੂਫ ਤਾਂ ਇਹ ਆ ਵੀ ਬਾਬੇ ਬਾਰੇ ਉਹਨਾਂ ਉਹਦੀ ਦਾਈ ਨੂੰ ਨਹੀਂ ਪਤਾ ਜਿੰਨਾ ਸਾਨੂੰ ਪਤਾ। ਹੋਰ ਹੁਣ ਕਿਹੜੇ ਪ੍ਰੂਫ ਦੇ?
ਉਸ ਤੋਂ ਬਾਅਦ ਜਿਵੇਂ ਇਹ ਕੁੜੀ ਦਾ ਮਸਲਾ ਉੱਠਦਾ ਕੌਰ ਦਾ, ਉਸ ਤੋਂ ਬਾਅਦ ਕਿਵੇਂ ਦੇ ਕੇਸ ਤੁਹਾਡੇ ਸਾਹਮਣੇ ਆਉਂਦੇ ਨੇ? ਬੇਸ਼ੱਕ ਆਪਾਂ ਉਹਨਾਂ ਨੂੰ ਮੀਡੀਆ ਸਾਹਮਣੇ ਨਹੀਂ ਲੈ ਕੇ ਆ ਸਕਦੇ, ਪਰ ਕਿਸ ਕਿਸ ਤਰੀਕੇ ਦੇ ਜਿਹੜੇ ਕੇਸ ਨੇ ਉਹ ਸਾਹਮਣੇ ਆਉਂਦੇ ਨੇ?
ਰੇਪ ਕੇਸ ਹੀ ਆ ਸਾਰੇ। ਧੋਖਾਧੜੀ ਦੇ ਵੀ ਆਈ ਆ। ਇੱਕ ਕੁੜੀ ਦਾ ਫੋਨ ਆਇਆ ਸੀਗਾ ਕੋਕਰੀ ਕਲਾਂ ਤੋਂ, ਉਹ ਤਾਂ 15 ਲੱਖ ਰੁਪਈਆ ਨਹੀਂ ਦਿੱਤਾ ਬਾਬੇ ਨੇ। ਇੱਕ ਗੱਲ ਜਲੰਧਰੋਂ ਫੋਨ ਆਇਆ ਸੀ, ਉਹਨਾਂ ਦਾ 3.5 ਲੱਖ ਰੁਪਈਆ ਨੱਪੀ ਬੈਠਾ ਬਾਬਾ। ਇੱਦਾਂ ਦੀਆਂ ਗੱਲਾਂ ਬਾਤਾਂ ਹੀ ਹੁੰਦੀਆਂ। ਉਹ ਕੋਈ ਚੱਕਰ ਨਹੀਂ, ਆਪਦੀ ਮਰਜ਼ੀ ਨਾਲ ਦਿੱਤੇ, ਨੱਪ ਗਿਆ ਅਗਲਾ, ਨੱਪ ਗਿਆ, ਅਸੀਂ ਕੀ ਲੈਣਾ। ਅਸੀਂ ਤਾਂ ਸਿਧਾਂਤਾਂ ਦੇ ਲਈ ਲੜਦੇ ਆ ਅਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਰੇਪ ਹੋਏ ਆ, ਕੁੜੀ ਮਦਦ ਲਈ ਆਈ, ਉਹਦੀ ਅਸੀਂ ਮਦਦ ਕਰਾਂਗੇ ਅਤੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਅਸੀਂ ਸਿੱਖ ਆ, ਸਿੱਖ ਹੋਣ ਦੇ ਨਾਤੇ ਅਸੀਂ ਆਪ ਹੀ ਫੈਸਲਾ ਕੀਤਾ ਅਤੇ ਆਪ ਹੀ ਐਕਸ਼ਨ ਲਿਆ।
ਬਾਬਾ ਜੀ, ਤੁਸੀਂ ਸਿੱਖ ਹੋ, ਤੁਸੀਂ ਆਪਣਾ ਫਰਜ਼ ਨਿਭਾ ਰਹੇ ਹੋ, ਪਰ ਸਾਡੀਆਂ ਸਿਰਮੌਰ ਸੰਸਥਾਵਾਂ ਨੇ, ਜਥੇਬੰਦੀਆਂ ਨੇ, ਅੰਮ੍ਰਿਤਪਾਲ ਮਹਿਰੋ ਸਿੰਘ ਨੂੰ ਹੀ ਕਿਉਂ ਇਹ ਮਹਿਸੂਸ ਹੁੰਦਾ ਕਿ ਮੈਂ ਗੁਰੂ ਦਾ ਸਿੱਖ ਹਾਂ, ਮੈਂ ਐਕਸ਼ਨ ਲੈਣਾ? ਕਿਉਂਕਿ ਸੰਸਥਾਵਾਂ ਤਾਂ ਹੋਰ ਵੀ ਨੇ, ਸਾਡੇ ਵੱਡੇ ਵੱਡੇ ਦਲ ਨੇ।
ਦੇਖੋ, ਇਹ ਜਿਹੜੇ ਮੁਕੱਦਰ ਲਿਖੇ ਹੁੰਦੇ ਆ ਵੀ ਅਗਲੇ ਨੇ ਕਿਹਨੇ ਕੀ ਕਰਨਾ, ਤੇਰੇ ਮੁਕੱਦਰਾਂ ਦੇ ਵਿੱਚ ਇੰਟਰਵਿਊ ਨਹੀਂ ਕਰਨਾ ਲਿਖਿਆ ਹੈਗਾ, ਤੂੰ ਪਹਿਲਾਂ ਕੁਛ ਹੋਰ ਕਰਦਾ ਸੀ, ਜਾ ਕੇ ਕੁਛ ਹੋਰ ਕਰੇਂਗਾ। ਇਹ ਸਾਡੇ ਵੀ ਆਈ ਆ ਵੀ ਅੱਜ ਅਸੀਂ ਹੋਰ ਆ, ਕੱਲ੍ਹ ਨੂੰ ਹੋਰ ਆ, ਸਾਡੇ 'ਤੇ ਵੀ ਦੋਸ਼ ਲੱਗਦੇ ਆ। ਗੱਲ ਇਹ ਨਹੀਂ ਹੁੰਦੀ ਕਿ ਗੱਲ ਤਾਂ ਅਸਲ ਦੇ ਵਿੱਚ ਮੰਨ ਲਾ ਤੂੰ ਗਾਣਾ ਸੁਣਿਆ, ਗਾਣਾ ਸੁਣ ਲਾ, ਕੋਈ ਹੈੱਡਫੋਨ ਲਾ ਕੇ ਸੁਣ ਲਾ, ਤੂੰ ਹੀ ਸੁਣਿਆ, ਅਸੀਂ ਤਾਂ ਨਹੀਂ ਸੁਣਿਆ। ਟਰੈਕਟਰ ਦੇ ਉੱਤੇ ਡੈਕ ਲਾ ਕੇ ਗਲੀ ਵਿੱਚ ਦੀ ਲੰਘ ਜਾਏਂਗੇ ਤੇ ਡਾਂਗਾਂ ਹੀ ਪੈਣਗੀਆਂ। ਇਹ ਗੱਲਬਾਤ ਆ ਵੀ ਤੁਹਾਡੇ ਕਿਸੇ ਕਾਂਡ ਕਰਕੇ ਕਿਸੇ ਧਰਮ ਨੂੰ ਜਾਂ ਕਿਸੇ ਦੀ ਇੱਜ਼ਤ ਨੂੰ ਠੇਸ ਨਾ ਪਹੁੰਚੇ, ਉਹ ਕੰਮ ਨਾ ਕਰੋ। ਇਸ ਕਰਕੇ ਅਸੀਂ ਇਸ ਲੜਾਈ ਨੂੰ ਲੜ ਰਹੇ ਹਾਂ। ਬਾਬੇ ਨਾਲ ਸਾਡੇ ਕੋਈ ਨਿੱਜੀ ਵੈਰ ਨਹੀਂ ਸੀ, ਪਰ ਹੁਣ ਬਣ ਗਿਆ ਵਾ, ਕਿਉਂਕਿ ਭਾਈ ਸਾਨੂੰ ਪਤਾ ਬੜਾ ਕੁਛ ਲੱਗ ਗਿਆ। ਪੁਲਿਸ ਕਾਰਵਾਈ ਕਰਨ ਦੀ ਬਜਾਏ jagraon 'ਚ ਤਾਂ ਕੀਤਾ ਨਹੀਂ ਤੇ ਮੋਗੇ ਵਾਲੀ ਵੀ ਰੋਕਣ ਦੀ ਕਹਿਤੀ ਰਾਤ ਹੀ ਸਾਨੂੰ, ਅਸੀਂ ਮੋਗੇ ਵੀ ਬਾਬਾ ਉਹ ਪਰਚੇ 'ਚੋਂ ਕਢਾ ਲਾਂਗੇ। ਫਿਰ ਅਸੀਂ ਜਾਵਾਂਗੇ ਕਿੱਥੇ? ਫਿਰ ਕਾਨਫਰੰਸ ਕਰਕੇ ਸੰਗਤ ਨੂੰ ਹੀ ਕਵਾਂਗੇ ਇਕੱਠੇ ਹੋਈਏ।
ਤਾਂ ਹੁਣ ਤੁਹਾਡੀ ਅੱਗੇ ਦੀ ਕਾਰਵਾਈ ਕੀ ਹੋਵੇਗੀ?
ਅੱਗੇ ਦੀ ਕਾਰਵਾਈ ਤਾਂ ਹੁਣ ਇੰਟਰਵਿਊ ਚੱਲ ਕੇ ਅੱਗ ਲੱਗਣੀ ਹੈ ਜਿਹੜੀ ਲੱਗਣੀ, ਬਾਅਦ 'ਚ ਪਤਾ ਲੱਗੂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ।